ਹੁੰਦਾ ਕੰਮ ਰੇਹੜੀ ਵਾਲੀ ਆ, ਰੋਡਾਂ 'ਤੇ ਖੜ੍ਹੀਆਂ ਹੁੰਦੀਆਂ ਨੇ, ਪਰ ਇਹਨਾਂ ਦੀ ਪਰਮਿਸ਼ਨ ਲੈਣੀ ਪੈਂਦੀ ਆ। ਸਿਟੀ ਦੇ ਵਿੱਚ ਫਿਰਦਾ ਰਹਿੰਦਾ। ਨੂੰ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਨੇਡਾ ਵਿੱਚ ਵੀ ਰੇਹੜੀਆਂ ਲੱਗਦੀਆਂ ਨੇ। ਇਹਦਾ ਜਵਾਬ ਆ ਹਾਂ, ਬਿਲਕੁਲ ਲੱਗਦੀਆਂ ਨੇ, ਪਰ ਥੋੜ੍ਹੀਆਂ ਜਿਹੀਆਂ ਮਾਡਰਨ ਲੱਗਦੀਆਂ ਨੇ, ਜਿਵੇਂ ਕਿ ਆਹ ਵੈਨਾਂ ਹੁੰਦੀਆਂ ਨੇ। ਹੁੰਦਾ ਕੰਮ ਰੇਹੜੀ ਵਾਲੀ ਆ, ਰੋਡਾਂ 'ਤੇ ਖੜ੍ਹੀਆਂ ਹੁੰਦੀਆਂ ਨੇ, ਪਰ ਇਹਨਾਂ ਦੀ ਪਰਮਿਸ਼ਨ ਲੈਣੀ ਪੈਂਦੀ ਆ ਇਹਨੂੰ ਪਹਿਲਾਂ ਖੜ੍ਹਾਉਣ ਵਾਸਤੇ ਸਿਟੀ ਤੋਂ। ਅਤੇ ਆਹ ਇਹਨਾਂ ਦੀ ਰੇਟ ਲਿਸਟ ਆ। ਅਸੀਂ ਵੀ ਇੱਥੋਂ ਕੁਛ ਔਡਰ ਕੀਤਾ ਸੀ ਅਤੇ ਉਹਦਾ ਟੇਸਟ ਵੀ ਤੁਹਾਨੂੰ ਦੱਸਾਂਗੇ ਕਿਵੇਂ ਦਾ। ਅਤੇ ਇਹ ਅਤੇ ਇਹ ਸਕਾਈ ਵਿਊ ਵਾਲੇ ਪਲਾਜ਼ਾ ਕੈਲਗਰੀ ਦੇ ਬਿਲਕੁਲ ਸਾਹਮਣੇ ਖੜ੍ਹਦੀ ਆ। ਇੱਕ ਇਹ ਇੱਕ ਉਹ ਸਾਹਮਣੇ। ਵੈਸੇ ਉਹਨਾਂ ਦੇ ਇਕੱਠ ਨਹੀਂ ਸੀਗਾ, ਇਹਨਾਂ ਦੇ ਬਹੁਤ ਇਕੱਠ ਸੀਗਾ। ਅਤੇ ਇਹਨਾਂ ਦਾ ਅਸੀਂ ਇੱਥੋਂ ਹੀ ਅਸੀਂ ਆਰਡਰ ਕੀਤਾ ਸੀ ਅਤੇ ਅਸੀਂ ਦੇਖ ਦੱਸਦੇ ਤੁਹਾਨੂੰ ਟੇਸਟ ਕਿੱਦਾਂ ਦਾ ਕਿੱਦਾਂ ਦਾ ਹੁੰਦਾ। ਇਹ ਲਿਆ ਜੀ ਅਸੀਂ ਨੇ ਇੱਕ ਬਰਗਰ, ਇੱਕ ਅਸੀਂ ਨੇ ਕੋਲਡ ਡਰਿੰਕ ਲਿਆ ਸੀ, ਨਾਲ ਇੱਕ ਕੰਬੋ ਪੈਕ ਲਿਆ ਸੀਗਾ ਅਤੇ ਨਾਲ ਆ ਫਰਾਈਆਂ ਲਈਆਂ ਸੀਗੀਆਂ। ਅਤੇ ਜਿਹੜਾ ਕਿ ਟੇਸਟ ਸੀਗਾ ਬਿਲਕੁਲ ਸਿਮਿਲਰ ਸੀ ਇੰਡੀਆ ਦੇ ਟੇਸਟ ਦੇ ਨਾਲ ਦਾ, ਬਹੁਤ ਸਵਾਦ ਸੀ, ਬਹੁਤ ਟੇਸਟ ਆ, ਤੁਸੀਂ ਵਿਜ਼ਿਟ ਕਰੋ। ਇਹ ਆ ਆਈਸਕ੍ਰੀਮ ਦਾ ਟਰੱਕ ਜਿਹੜਾ ਕਿ ਸਿਟੀ ਦੇ ਵਿੱਚ ਫਿਰਦਾ ਰਹਿੰਦਾ, ਘਰ ਘਰ ਦੇ ਮੂਹਰਲੇ ਪਾਸੇ ਖੜ੍ਹਦਾ, ਥੋੜ੍ਹੇ ਟਾਈਮ ਲਈ ਖੜ੍ਹਦਾ, ਕਿਤੇ ਕਿਤੇ ਰੁਕਦਾ ਹੁੰਦਾ ਜਾ ਕੇ। ਅਤੇ ਇੱਥੋਂ ਤੁਸੀਂ ਜੇ ਆਈਸਕ੍ਰੀਮ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਇਹ ਬਸ ਇੱਦਾਂ ਹੀ ਚੱਲਦਾ ਰਹਿੰਦਾ, ਪੰਜ ਮਿੰਟ ਖੜੂਗਾ। ਧੰਨਵਾਦ ਜੀ।